ਦੀ ਬਣਾ ਪਹਿਲਾਂ ਨਾਲ।
ਮੇਰੀ ਬਣਾ ਦੂੰਗਾ।
ਬਾਈਲਾਰਸ ਤਿਆਰ ਕਰਦੇ ਹੋਏ ਗੁਰਵੰਤ ਸਿੰਘ ਜੀ ਮਿਸਤਰੀ।
ਮੇਰੀ ਵੀ ਬਾਈ।
ਕਿਆ ਹੋ ਗਿਆ? ਪੀਲੀ ਪਾਣੀ ਬਣ ਗਿਆ ਭੈਣ ਚੋਦੀ ਦਾ।
ਨਾ ਠੀਕ ਸੀ, ਇਹੀ ਜੋ ਪੀਣੀ।
ਨਟ ਤਾਂ ਨਵੀਂ ਲਾ ਦੂੰਗਾ, ਦੂਈ ਲਾ ਕੇ ਖੋਲ ਲੋ।
ਕਿਆ?
ਉਹੀ ਲਾ ਕੇ ਖੋਲ ਲੋ, ਨਵੀਂ ਲਾ ਦੂੰਗੇ।
ਓਹੋ। ਚੱਲ
ਮਿਸਤਰੀ ਸਿਕੰਦਰ ਸਿੰਘ ਜੀ।
ਹੋਰ ਬਣਵਾਓ ਤਾਂ। ਨਾ, ਨਾ, ਬਸ ਬਾਈ।
ਇਹਦਾ ਕਹਿੰਦਾ ਮੈਂ ਠੰਡੀ ਪੀ।
ਪੂਰਾ ਪੂਰਾ ਜ਼ੋਰ ਲੱਗਿਆ ਹੋਇਆ ਨਟਾਂ ਨੂੰ ਖੋਲ੍ਹਣ ਦੀ ਕੋਸ਼ਿਸ਼। ਅੱਗੇ ਵਾਲਾ ਨਟ ਤਾਂ ਕੋਈ ਵੀ ਨਹੀਂ ਖੋਲ੍ਹਿਆ। ਅੱਗੇ ਵਾਲਾ ਨਟ ਕੋਈ ਨਹੀਂ ਖੋਲ੍ਹਿਆ ਨਾ, ਉਹ ਆਹ ਚਾਬੀ ਨਟ ਤਾਂ ਕੋਈ ਨਹੀਂ ਖੁੱਲ੍ਹਿਆ ਹੋਣਾ। ਚਾਬੀ ਨਟ ਤਿੰਨ ਖੁੱਲ੍ਹ ਗਏ ਤੇ ਬਾਕੀ ਤਿੰਨ ਫਿਰ ਦੂਏ ਤਰ੍ਹਾਂ।
ਬਾਕੀ ਹਾਂ, ਹੁਣ ਆ ਚੱਲ ਤੁਸੀਂ ਬਣਾ ਲਓ।
ਤਿੰਨ ਵੈਲਡਿੰਗ ਨਾਲ। ਕਲੱਚ ਪਲੇਟ ਖੋਲਤੀ। ਇਹਨਾਂ ਨਹੀਂ, ਇਹਦੇ ਨਾਲ ਨਹੀਂ ਖੋਲ੍ਹਣਾ, ਨਟੇ ਵੈਲਡ ਕਰਨਾ ਪੈਣਾ ਕੋਈ ਦੂਆ। ਆਹੀ ਕਰੂੰਗਾ। ਆ ਵੀ ਖਾਸੇ ਭਾਰੀ ਭਾਰੀ ਆ ਓਏ, ਆਹ ਸਾਈਡ ਵਾਲੇ ਸਪੋਰਟਾਂ। ਆ ਵੀ ਖੜਾ ਇੱਕ ਇੱਧਰ।
ਮੈਂ ਕਹਿੰਦਾ ਥੋੜਾ ਠੰਡਾ ਹੋ ਲੈਣ ਦੇ ਕਰ ਨਟ ਨੂੰ, ਫੇਰ ਖੋਲ੍ਹੀਂ।
ਘਰਾਟੇ ਫੋਨ
ਹਾਂ, ਸਪਰਿੰਗ ਜੇ ਇਹਦੇ ਵਿੱਚ ਤੇ ਨਿਕਲੇ ਆਹ।
ਕਿਹੜੇ?
ਆਹ ਵਾਲੇ।
ਉਹ ਤਾਂ ਕਲੱਚ ਪਲੇਟ ਦੇ ਆ।
ਕਲੱਚ ਪਲੇਟ ਸਪਰਿੰਗ ਆਹ।
ਹਲਕਾ ਸਮਾਨ ਤਾਂ ਕੋਈ ਹੈ ਨਹੀਂ ਸਾਲੇ ਨੂੰ।
ਹਲਕਾ ਤਾਂ ਇਹਨੂੰ ਕੋਈ ਸਮਾਨ ਨਹੀਂ ਬਾਈ। ਵਾਹ। ਇੱਕ ਦਿਹਾੜੀ ਖਾ ਗਏ, ਇੱਕ ਦਿਹਾੜੀ ਦਾ ਨਟਾਂ ਨੇ ਖਾ ਜਾਣੀ ਆ। ਆ ਕਿਆ ਚੀਜ਼ ਹੈ ਸਿਕੰਦਰ?
ਕਲੱਚ ਪਲੇਟ ਦਾ ਹੀ ਆ। ਹਾਂ, ਪ੍ਰੈਸ਼ਰ ਪਲੇਟ ਵਾਲਾ।
ਹਾਂ, ਔਰ ਇਹਦੇ ਪਲੇਟ ਕਲੱਚ ਪਲੇਟ ਹੁੰਦੀ।
ਹਾਂ, ਪ੍ਰੈਸ਼ਰ ਪਲੇਟ ਵਾਲਾ।
ਠੀਕ ਹੈ। ਰਾੜਾਂ ਦੀਆਂ ਰਾੜਾਂ ਦੀਆਂ ਰਾੜਾਂ ਮੰਗਾਤੀਆਂ। ਕਿੰਨੇ ਰਹਿ ਗਏ ਇੱਧਰ? ਦੋ ਨਟ ਰਹਿ ਗਏ ਇਹ ਚ।
ਇਹ ਤਾਂ ਪੁਰਾਣਾ ਟੁੱਟਿਆ ਹੋਇਆ।
ਇਹ ਵਿੱਚ ਹੀ ਹੈ।
ਇੱਥੇ
ਮਤਲਬ ਦੋ ਹੀ ਨਿਕਲਣਗੇ ਇੱਧਰ ਹੋਰ। ਦੋ ਇੱਧਰ ਰਹਿ ਗਏ, ਤਿੰਨ ਇੱਧਰ ਰਹਿ ਗਏ ਆ ਉੱਪਰ ਵਾਲੇ, ਇੱਕ ਚਾਰ ਹੀ ਰਹਿ ਗਏ ਇੱਧਰ ਵੀ। ਇੱਕ ਆ, ਇੱਕ ਉਹ, ਦੋ ਉਧਰਲੀ ਸਾਈਡ। ਕਰ ਦੇਣਾ ਤਿਆਰ। ਇੱਕ ਦਿਹਾੜੀ ਦਾ ਕੰਮ ਹੋਰ ਹੈ।
ਹੂੰ।
ਇੱਕ ਦਿਹਾੜੀ 'ਚ ਹੋ ਜੂ।
ਹਾਂ।
ਫਿਰ ਉਹਦੇ ਬਾਅਦ ਆ ਬਾਈ ਟਰੈਕ ਵੀ ਤਿਆਰ ਕਰਨਾ, ਮੇਲਾ ਆ ਰਿਹਾ। ਫਿਰ ਟਰੈਕ ਦਾ ਵੀ ਇੱਕ ਦੋ ਤਿੰਨ ਦਿਨ ਦਾ ਕੰਮ ਛਿੜ ਜਾਣਾ।
ਕੱਲ੍ਹ ਨੂੰ ਕਰ ਦੇਣਾ ਇਕੱਠਾ।